ਕੋਈ ਵੀਰ ਲਾਈਕ ਕਰੇ ਨਾ ਕਰੇ, ਪਰ ਇਹ ਵੀਡੀਓ ਸ਼ੇਅਰ ਕਰ ਦਿਓ। ਇਹਨਾਂ ਦੀ ਭੈਣ ਦੀ ਗਾਲ ਨਿਕਲਦੀ ਹੈ ਮੂੰਹ ਚੋਂ। ਸਾਲਾ ਆਪਣੀ ਜਨਾਨੀ ਪਿੱਛੇ ਲੱਗ ਕੇ ਭੈਣ ਚੋ ਆਪਣੇ ਮਾਂ-ਬਾਪ ਨੂੰ ਕੁੱਟਣ ਲੱਗਾ ਹੈ। ਇਹਨਾਂ ਨੂੰ ਨੰਗੇ ਕਰਕੇ ਕੁੱਟਣਾ ਸਾਲਿਆਂ ਨੂੰ। ਵੀਡੀਓ ਸ਼ੇਅਰ ਕਰ ਦਿਓ, ਜਿੰਨੇ ਵੱਡੇ ਵੱਡੇ ਪਲੇਟਫਾਰਮ ਸਾਰੇ ਵੀਡੀਓ ਸ਼ੇਅਰ ਕਰੋ ਇਹਨੂੰ। ਇਹ ਲੁਧਿਆਣਾ ਚਾਲੀ ਸੈਕਟਰ ਦੀ ਵੀਡੀਓ, ਇਹਨਾਂ ਨੂੰ ਨੰਗਾ ਕਰਨਾ ਭੈਣ। ਜਿਹੜਾ ਜਿਹੜੇ ਬੰਦੇ ਕੋਲ ਵੀਰ ਆ ਵੀਡੀਓ ਪਹੁੰਚੂਗੀ, ਸਾਰੇ ਦੱਬ ਕੇ ਸ਼ੇਅਰ ਕਰਿਓ। ਇਹਨਾਂ ਨੂੰ ਨੰਗਾ ਕਰਕੇ ਕੁੱਟਣਾ ਭੈਣ ਚੋਦਾਂ ਨੂੰ। ਅਗਲੀ ਜਾਣਕਾਰੀ ਲਈ ਪੇਜ ਨੂੰ ਫੋਲੋ ਕਰ ਲਿਓ। ਤੁਹਾਡੇ ਸਾਹਮਣੇ ਨੰਗਾ ਕਰਨਾ ਇਹਨਾਂ ਦੱਲਿਆਂ ਨੂੰ, ਭੈਣ ਚੋਦਾਂ ਨੂੰ। ਸਾਲਾ ਜਨਾਨੀ ਮਗਰ ਲੱਗ ਕੇ ਮਾਂ-ਬਾਪ ਨੂੰ ਕਿੱਦਾਂ ਭੈਣ ਕੁੱਟਣ ਲੱਗਾ ਹੈ ਸਾਲਾ ਦੱਲਾ। ਕੁੱਤਾ ਵੀ ਭੈਣ ਚੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਪਿਆ ਇਹਨਾਂ ਨੂੰ ਰੋਕਣ ਦੀ, ਬਚਾਉਣ ਦੀ, ਪਰ ਭੈਣ ਚੋ ਕਿਸੇ ਬੰਦੇ ਨੇ ਜ਼ਰੂਰਤ ਨਹੀਂ ਕੀਤੀ। ਉਹ ਸਰਦਾਰ ਬੰਦਾ ਵੀ ਨਾਲ ਖੜਾ ਹੈ, ਇੰਨੀ ਜ਼ਰੂਰਤ ਨਹੀਂ ਸਰਦਾਰ ਵੀਰ ਦੀ ਕਿ ਭੈਣ ਚੋ ਇਹਨਾਂ ਨੂੰ ਖੋਹ ਲਵੇ ਇਹਨਾਂ ਕੋਲ ਹੱਥੋਂ ਡਾਂਗ ਮਾਰੇ ਇਹਨਾਂ ਦੇ। ਸ- ਦੱਸ ਕਿੱਦਾਂ ਔਰ ਕਿੱਦਾਂ ਭੈਣ ਚ ਲੱਗਾ ਹੈ। ਉਹ ਸਰਦਾਰ ਵੀਰ ਵੀ ਪਰੇ ਹੋ ਗਿਆ ਯਾਰ। ਕਿਹੋ ਜਿਹਾ ਬੰਦਾ ਯਾਰ ਤੂੰ, ਦੱਸ ਯਾਰ, ਗੁਰੂ ਸਾਹਿਬ ਦਾ ਬੰਦਾ ਤੂੰ ਯਾਰ, ਇਹਨਾਂ ਨੂੰ ਚੱਕ ਕੇ ਮਾਰ ਸਾਲਿਆਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਬੰਦਿਆਂ ਦਾ ਪਤਾ ਕਰਨਾ ਬਸ।